ਰੌਲਾ ਦੋਵਾਂ ਵਿੱਚ ਵੱਧ ਗਿਆ ਤੇ ਮਸਲਾ ਚੰਗਾ ਉਲਝਿਆ ਹੋਇਆ। ਕਿਸਾਨ ਹੁਣ ਕਹਿੰਦੇ ਅਸੀਂ ਚੰਡੀਗੜ੍ਹ ਜਾਣਾ, ਮੁੱਖ ਮੰਤਰੀ ਸਾਹਿਬ ਕਹਿੰਦੇ ਭਾਈ ਅਸੀਂ ਚਾਹੁੰਦੇ ਨਹੀਂ ਇਹ ਵੀ ਤੁਸੀਂ ਧਰਨੇ ਲਾਓ।
ਕਹਿ ਸਕਦਾ ਕਿ ਅੱਜ ਮੁੱਖ ਮੰਤਰੀ ਕਿਸਾਨ ਨਹੀਂ ਹੈਗਾ, ਉਹ ਇੱਕ ਕਾਰਪੋਰੇਟ ਘਰਾਣੇ ਦਾ ਪਾਲਤੂ ਬਣ ਗਿਆ।
ਪਰ ਉਹ ਕਹਿੰਦੇ ਨਾ ਬਈ ਤੁਸੀਂ ਲੋਕਾਂ ਨੂੰ ਤੰਗ ਨਾ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਤੁਹਾਡੇ ਧਰਨੇ, ਰੇਲਾਂ ਰੋਕਣੀਆਂ, ਸੜਕਾਂ ਰੋਕਣੀਆਂ ਲੋਕਾਂ ਨੂੰ ਪਰੇਸ਼ਾਨੀ ਬਣਾਉਂਦੀਆਂ।
ਭਾਈ ਜਦ ਅਸੀਂ ਤੁਹਾਡੇ ਪੈਰਾਂ 'ਚ ਆਪਣੀਆਂ ਪੱਗਾਂ ਤੱਕ ਰੱਖਣ ਲਈ ਤਿਆਰ ਹੋ ਗਏ ਸੀ ਵੀ ਭਾਈ ਉੱਠੋ ਨਾ, ਸਾਡੇ 5 ਨੌਜਵਾਨ ਲਖੀਮਪੁਰ ਖੀਰੀ ਮਾਰਤੇ, ਸਾਡੇ 4 ਨੌਜਵਾਨ ਜੇਲ੍ਹ 'ਚ ਬੈਠੇ ਐ, ਸਾਡੇ 700 ਦੇ ਕਰੀਬ ਵਿਚਾਰੇ ਊਂ ਮਾਰੇ ਗਏ, ਲੋਕਾਂ ਨੇ ਕਰਜ਼ੇ ਚੱਕ ਚੱਕ ਕੇ ਦਿੱਲੀ ਨੂੰ ਕੂਚ ਕੀਤਾ, ਲੋਕਾਂ ਨੇ ਲੰਗਰ ਲਾਏ, ਉਹਨਾਂ ਦੀ ਸੁਣ ਲਓ ਯਾਰ। ਅੱਜ ਇਹ ਕਿਹੜੇ ਹਾਲਾਤ ਮੁੱਖ ਮੰਤਰੀ ਤੇ MSP ਮੰਗਣ ਜਾ ਰਹੇ? ਜਿਹੜੀ ਮੰਗ ਮੁੱਖ ਮੰਤਰੀ ਸਾਹਮਣੇ ਅੱਜ ਰੱਖ ਰਹੇ ਆ, ਉਹ ਤਾਂ ਅਸੀਂ ਜਦ ਮਰਜ਼ੀ ਕਿੱਟੀ 'ਚ ਗੂਠਾ ਦੇ ਕੇ ਮਨਾ ਲਾਂਗੇ ਮਾਨ ਸਾਹਿਬ ਨੂੰ। ਅੱਜ ਜਿਹੜੀ ਲੜਾਈ ਸਾਡੀ ਸੈਂਟਰ ਨਾਲ ਹੈ, ਅੱਜ ਦਿੱਲੀ RSS ਨਾਲ ਸਾਡੀ ਲੜਾਈ ਹੈ, ਪਹਿਲਾਂ ਉਹ ਮਸਲਾ ਤਾਂ ਹੱਲ ਕਰ ਲਓ। ਇਹ ਕਾਮਰੇਡ ਲਾਣਾ ਕਦੇ ਪੰਜਾਬ ਦਾ ਨਹੀਂ ਹੋਇਆ, ਜਿੰਨਾ ਬੇੜਾ ਕਾਮਰੇਡਾਂ ਨੇ ਪੰਜਾਬ ਦਾ ਬਿਠਾ ਲਿਆ ਹੈ, ਇੰਨਾ ਕਿਸੇ ਨੇ ਨਹੀਂ ਬਿਠਾ ਲਿਆ। ਪਰ ਮੈਂ ਆਪਣੇ ਲੀਡਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਇੱਧਰ ਵਾਲੇ ਫਿਰਦੇ ਚਾਹੇ ਉੱਧਰ ਵਾਲੇ ਆ, ਕਿ ਸਾਨੂੰ ਅੱਜ ਬੈਠ ਕੇ ਇਕੱਠੇ ਹੋ ਕੇ, ਵੈਸੇ ਤਾਂ ਇਕੱਠੇ ਨਹੀਂ ਹੋਣਾ, ਕਿਉਂਕਿ ਕਾਮਰੇਡ ਜਾਂ ਸਿੱਖਾਂ ਦੀ ਗੱਲ ਆਉਂਦੀ ਹੈ ਵੀ ਸਿੱਖਾਂ ਪਰ ਜ਼ੁਲਮ ਹੁੰਦਾ, ਇਹ ਕਦੇ ਬੋਲਦੇ ਨਹੀਂ, ਬੋਲੇ ਅੱਜ ਤੱਕ। ਜਿਵੇਂ ਅੱਜ ਸਾਡੇ ਜਥੇਦਾਰ ਦਾ ਗਰਾਫ ਡਿੱਗਿਆ, ਦਿੱਲੀ ਹਕੂਮਤ ਜਥੇਦਾਰ ਸਾਡੇ ਅਕਾਲ ਤਖਤ ਸਾਹਿਬ ਤੇ ਨੂੰ ਪੁੱਛ ਕੇ ਗੱਲ ਕਰਦੀ ਸੀ ਵੀ ਜਥੇਦਾਰ ਜੀ ਆਪ ਕੰਮ ਕਰਨਾ ਇਹ ਠੀਕ ਹੈ ਗਲਤ ਹੈ। ਅੱਜ ਜਥੇਦਾਰ ਨੂੰ ਪੰਜਾਬ ਦਾ ਇੱਕ ਬੱਚਾ ਵੀ ਅਣਗੌਲਿਆ ਕਰ ਰਿਹਾ। ਅੱਜ ਜਥੇਦਾਰ ਦੇ ਹਰ ਵਕਤ ਗਲ 'ਚ ਰੱਸਾ ਹੀ ਰਹਿੰਦਾ ਕਿ ਮੇਰੀ ਕੁਰਸੀ ਪਤਾ ਨਹੀਂ ਕਦੋਂ ਚਲੇ ਜਾਣੀ ਆ। ਮੈਂ ਹੁਣ ਭਾਈ ਰਘਵੀਰ ਸਿੰਘ ਦਾ ਵੀ ਬਿਆਨ ਸੁਣਦਾ, ਮੈਂ ਤਾਂ ਉਹਦੇ 'ਚ ਪਾਏ ਵੇ ਸੀ ਕੱਪੜੇ ਵੀ ਯਾਰ ਕਮਾਲ ਹੋ ਗਈ, ਤੂੰ ਸਿਆਸਤਦਾਨ ਥੋੜ੍ਹੀ ਹੈ, ਤੂੰ ਹੁਕਮ ਕਰ ਸੁਖਬੀਰ ਸਿੰਘ ਬਾਦਲ ਵੀ ਦੋਸ਼ੀ ਹੈ, ਉਹਦੇ ਗਲ 'ਚ ਤਖਤੀ ਪਾ ਕੇ ਖੜਾ।
ਹੁਣ ਤੁਸੀਂ ਤਾਂ ਬਈ ਧਰਨਾ ਜੀਵੀ ਬਣ ਕੇ ਰਹਿ ਗਏ ਨਾ, ਤੁਹਾਡੇ ਤੇ ਤਾਂ ਟੈਗ ਲੱਗ ਗਿਆ ਵੀ ਇਹ ਤਾਂ ਧਰਨਾ ਜੀਵੀ ਕੌਮ ਆ। ਜਦੋਂ ਦੇਖੋ ਮੁੱਖ ਮੰਤਰੀ ਸਾਹਿਬ ਨੇ ਵੀ ਪਹਿਲਾਂ ਕਿਹਾ ਸੀ ਇੱਕ ਵਾਰ ਕਿ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਬਹਿ ਕੇ ਧਰਨਾ ਲਾ ਦਿੰਦੇ ਆ, ਤੱਪੜ ਵਿਛਾਉਂਦੇ ਬਹਿ ਜਾਂਦੇ।
ਵੀ ਭਾਈ ਜਦੋਂ ਤੁਸੀਂ ਦਿੱਲੀ ਤੁਹਾਡਾ ਆਗੂ ਚੱਕਿਆ ਸੀ ਉਦੋਂ ਜਗ੍ਹਾ ਦੇਖ ਕੇ ਲਾਇਆ ਸੀ ਕਿ ਵਜ੍ਹਾ ਦੇਖ ਕੇ ਲਾਇਆ ਸੀ? ਪਹਿਲਾਂ ਮਾਨ ਸਾਹਿਬ ਪਰ ਸਵਾਲ ਇਹ ਉੱਠਦਾ, ਇਹਨਾਂ ਦੇ ਲੀਡਰਾਂ ਪਰ ਉੱਠਦਾ, ਕਿਵੇਂ ਚੀਕਾਂ ਮਾਰਦੇ ਦਿੱਲੀ ਨੂੰ ਗਏ। ਬੇਸ਼ੱਕ ਇਸ ਤੋਂ ਵੀ ਗੰਦਾ ਸਿਆਸਤਦਾਨ ਸਾਡੇ ਸਿਰ ਪਰ ਆ ਜਾਵੇ, ਪਰ ਇਹ ਨਹੀਂ ਜਿੱਤਦੇ। ਮਾਨ ਸਾਹਿਬ ਦਾ ਬਿਆਨ ਹੈ ਵੀ ਭਾਈ ਜਿਹਨੂੰ ਡਰ ਲੱਗਦਾ ਪੋਲਟਰੀ ਫਾਰਮ ਪਾ ਲਓ। ਅੱਜ ਇਹਦੇ ਮਾਤਾ ਨੇ ਲੰਘਣਾ ਸੀ ਇੱਕ ਦਿਨ ਚੰਡੀਗੜ੍ਹ ਤੋਂ ਨਵਾਂ ਸ਼ਹਿਰ ਨੂੰ, ਮੈਂ ਰੰਗੀਲ ਪਰ ਖੜਾ, ਪੁਲਿਸ ਬਹੁਤ ਖੜੀ। ਮੈਂ ਉਹਨੂੰ ਕਿਹਾ ਭਰਾਵਾ ਵੀ ਅਸੀਂ ਤਾਂ ਅੱਜ ਕੋਈ ਧਰਨਾ ਧੁਰਨਾ ਨਹੀਂ ਲਾਉਣਾ, ਵੀ ਅੱਜ ਇਹ ਕਹਿੰਦਾ ਉਹਨਾਂ ਦੀ ਮਾਤਾ ਲੰਘ ਰਹੀ ਭਗਵੰਤ ਮਾਨ ਦੀ। ਮੈਂ ਕਿਹਾ ਇੰਨੀ ਫੋਰਸ, ਫੇਰ ਹੁਣ ਮਾਤਾ ਨੂੰ ਪੋਲਟਰੀ ਫਾਰਮ ਪਾ ਦਿੰਦੇ ਭਾਈ, ਉਹ ਕਾਹਨੂੰ ਸੜਕਾਂ 'ਤੇ ਘੁੰਮਦੀ ਹੈ, ਆਪ ਵੀ ਪੋਲਟਰੀ ਫਾਰਮ ਪਾ ਕੇ ਬੈਠੇ। ਉਦੋਂ ਪੁਲਿਸ ਕਿੱਥੇ ਤੋਂ ਆ ਜਾਂਦੀ ਹੈ? ਜਦੋਂ ਕਿਸੇ ਗਰੀਬ ਗੱਲ ਧੱਕਾ ਹੁੰਦਾ ਹੈ ਜਾਂ ਕਿਸੇ ਦੀ ਮਾਤਾ ਨੂੰ ਕੋਈ ਕੁੱਟਮਾਰ ਕਰ ਦਿੰਦਾ, ਉਸ ਟਾਈਮ ਥਾਣੇ 'ਚ ਪੁਲਿਸ ਨਹੀਂ ਲੱਭਦੀ।
MLA ਸਾਹਿਬ ਹੈ ਸਾਡੇ ਚੱਡਾ, ਸਤਿਕਾਰਯੋਗ ਹੈ, 3 ਵਾਰ ਅਲਾਉਂਸ ਕਰ ਗਏ। ਪਹਿਲਾਂ ਸਾਡੇ ਪਿੰਡ ਤੋਂ ਨੌਜਵਾਨਾਂ ਨੇ ਟੂਰਨਾਮੈਂਟ ਕਰਾਇਆ, ਉੱਥੇ ਕਹਿੰਦਾ ਵੀ 4 ਮਹੀਨੇ ਸੜਕ ਬਣ ਜੂਗੀ। ਆਉਂਦੇ ਸਾਲ ਫੇਰ 4 ਮਹੀਨੇ ਕਹਿ ਗਏ, ਟਾਈਮ ਲੰਘ ਗਿਆ 3 ਸਾਲ, ਪਰ ਉਹ 4 ਮਹੀਨੇ ਦੇ ਪੁੱਤ 4 ਮਹੀਨੇ ਤੋਂ ਉੱਪਰ ਟੱਪਦੇ ਹੀ ਨਹੀਂ।
ਖੇਤੀ ਪ੍ਰਧਾਨ ਸੂਬਾ ਪੰਜਾਬ, ਬਹੁਤਾਤ ਦੇ ਵਿੱਚ ਰਹਿਣ ਵਾਲੇ ਇੱਥੇ ਕਿਸਾਨ, ਜਿਨ੍ਹਾਂ ਦੀ ਮੀਟਿੰਗ ਹੁੰਦੀ ਹੈ ਮੁੱਖ ਮੰਤਰੀ ਪੰਜਾਬ ਦੇ ਨਾਲ, ਪਰ ਕਿਸਾਨਾਂ ਨੇ ਆ ਕੇ ਬਹੁਤ ਬਾਹਰ ਗੱਲਾਂ ਇਹ ਕਹੀਆਂ ਕਿ ਮੁੱਖ ਮੰਤਰੀ ਨੇ ਸਾਡੀ ਗੱਲ ਹੀ ਨਹੀਂ ਸੁਣੀ, ਉੱਠ ਕੇ ਉੱਥੋਂ ਚਲੇ ਗਏ, ਇਹ ਕਹਿ ਦਿੱਤਾ ਜੋ ਕਰਨਾ ਕਰ ਲਓ। ਅਜਿਹੇ ਸ਼ਬਦਾਂ ਦੇ ਨਾਲ ਤਕਰਾਰ ਹੋ ਗਈ, ਰੌਲਾ ਵੱਧ ਗਿਆ, ਮਸਲਾ ਉਲਝ ਗਿਆ। ਪਰ ਮੁੱਖ ਮੰਤਰੀ ਵੀ ਪੰਜਾਬ ਦਾ ਹੋਵੇ ਤੇ ਖਿੱਤਾ ਵੀ ਖੇਤੀਬਾੜੀ ਦੇ ਨਾਲ ਸੰਬੰਧਿਤ ਹੋਵੇ, ਕਿਸਾਨਾਂ ਦੇ ਨਾਲ ਹੀ ਮੁੱਖ ਮੰਤਰੀ ਦਾ ਰੌਲਾ ਵੱਧ ਜਾਣਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਖੜੇ ਕਰਦਾ। ਸਾਡੇ ਨਾਲ ਕਿਸਾਨ ਆਗੂ ਕੁਲਵਿੰਦਰ ਸਿੰਘ ਪੰਜੋਲਾ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਪੰਜਾਬ ਦਾ ਖਿੱਤਾ ਜਿਹੜਾ ਹੈਗਾ, ਜਿਸ ਤਰ੍ਹਾਂ ਮੈਂ ਕਿਹਾ ਵੀ ਖੇਤੀਬਾੜੀ ਨਾਲ ਜੁੜਿਆ ਹੋਇਆ, ਬਹੁਤਾਤ ਕਿਸਾਨ ਹੀ ਆ। ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਵੀ ਮੈਂ ਕਿਸਾਨ ਦਾ ਪੁੱਤ ਹਾਂ। ਰੌਲਾ ਦੋਵਾਂ ਵਿੱਚ ਵੱਧ ਗਿਆ ਤੇ ਮਸਲਾ ਚੰਗਾ ਉਲਝਿਆ ਹੋਇਆ। ਕਿਸਾਨ ਹੁਣ ਕਹਿੰਦੇ ਅਸੀਂ ਚੰਡੀਗੜ੍ਹ ਜਾਣਾ, ਮੁੱਖ ਮੰਤਰੀ ਸਾਹਿਬ ਕਹਿੰਦੇ ਭਾਈ ਅਸੀਂ ਚਾਹੁੰਦੇ ਨਹੀਂ ਇਹ ਵੀ ਤੁਸੀਂ ਧਰਨੇ ਲਾਓ।
ਪਹਿਲਾਂ Punjabi Lok Channel ਦਾ ਤੇ ਸਤਨਾਮ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਕਿਸਾਨ ਹੈ। ਅੱਜ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਮੁੱਖ ਮੰਤਰੀ ਕਿਸਾਨ ਨਹੀਂ ਹੈਗਾ, ਉਹ ਇੱਕ ਕਾਰਪੋਰੇਟ ਘਰਾਣੇ ਦਾ ਪਾਲਤੂ ਬਣ ਗਿਆ।
ਲੋਕਾਂ ਦਾ ਭਲਾ ਸੋਚਣ ਵਾਲਾ ਤਾਂ ਹੈਗਾ।
ਨਹੀਂ, ਬਿਲਕੁਲ ਨਹੀਂ। ਅੱਜ ਨਹੀਂ, ਅੱਜ ਤੋਂ ਜਦੋਂ ਉਹਦੇ ਥੱਲੇ ਕੁਰਸੀ ਨਹੀਂ ਸੀ ਉਦੋਂ ਉਹ ਲੋਕਾਂ ਦਾ ਭਲਾ ਸੋਚਣ ਵਾਲਾ ਸੀ, ਗਰਮ ਕੁਲਫੀ ਵੀ ਵੇਚ ਕੇ ਲੋਕਾਂ ਨੂੰ ਦੱਸਦਾ ਸੀ, ਕਿੱਕਲੀ ਕਲੀਰ ਵੀ ਪਾਉਂਦਾ ਸੀ। ਪਰ ਅੱਜ ਜਦੋਂ ਕੁਰਸੀ ਤੇ ਬੈਠ ਗਿਆ, ਅੱਜ ਉਹ ਕਾਰਪੋਰੇਟ ਘਰਾਣਿਆਂ ਦਾ ਪਾਲਤੂ ਬਣ ਗਿਆ। ਜਿਵੇਂ ਆਪਾਂ ਇੱਕ ਘਰਾਂ ਜਾਨਵਰ ਰੱਖ ਲੈਂਦੇ ਨਾ, ਉਹ ਜਾਨਵਰ ਤੁਹਾਡੀ ਮੰਨੂਗਾ, ਜੇ ਤੁਸੀਂ ਕਹੋਗੇ ਉਹਨੇ ਉਵੇਂ ਹੀ ਕਰਨਾ। ਅੱਜ ਇਹ ਉਸ ਕੁਰਸੀ ਤੇ ਬੈਠਾ ਹੈ, ਦਿੱਲੀ ਦਾ ਇੱਕ ਦਲਾਲ ਬਣ ਗਿਆ ਉਹਨਾਂ ਬਾਣੀਆਂ ਦਾ, ਜਿਹੜੇ ਬੜੇ ਬੜੇ ਅੰਬਾਨੀ ਰਾਈਆਂ ਜਾਂ BJP RSS ਹੈ। ਅੱਜ ਜੋ ਕਹੂਗੀ ਭਗਵੰਤ ਮਾਨ ਸਾਹਿਬ ਉਹ ਗੱਲ ਕਰਨਗੇ।
ਪਰ ਉਹ ਕਹਿੰਦੇ ਨਾ ਬਈ ਤੁਸੀਂ ਲੋਕਾਂ ਨੂੰ ਤੰਗ ਨਾ ਕਰੋ, ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਤੁਹਾਡੇ ਧਰਨੇ, ਰੇਲਾਂ ਰੋਕਣੀਆਂ, ਸੜਕਾਂ ਰੋਕਣੀਆਂ ਲੋਕਾਂ ਨੂੰ ਪਰੇਸ਼ਾਨੀ ਬਣਾਉਂਦੀਆਂ, ਉਹਦਾ ਸਬੱਬ ਬਣਦਾ, ਤੇ ਜਿਹੜੇ ਲੋਕਾਂ ਦੇ ਹੋਰ ਧੰਦੇ ਆ, ਹੋਰ ਵਰਗਾਂ ਦੇ ਲੋਕ ਆ, ਉਹਨਾਂ ਦੇ ਲਈ ਤੁਸੀਂ ਸਮੱਸਿਆ ਬਣ ਜਾਂਦੇ ਹੋ।
ਨਹੀਂ, ਮੈਨੂੰ ਇੱਕ ਪਹਿਲਾਂ ਮਾਨ ਸਾਹਿਬ ਨੂੰ ਇਹ ਗੱਲ ਸੋਚਣੀ ਚਾਹੀਦੀ ਕਿ ਲੋਕ ਕੌਣ ਹੈ। ਜਿਹੜੇ ਕਹਿੰਦੇ ਲੋਕਾਂ ਨੂੰ ਤੰਗ ਨਾ ਕਰੋ, ਉਹ ਲੋਕ ਹੈ ਕੌਣ? ਜਿਹੜੇ ਧਰਨੇ ਲਾ ਰਹੇ ਆ ਉਹ ਕੌਣ ਹੈ? ਪਹਿਲਾਂ ਇਹ ਸਪਸ਼ਟ ਕਰਨਾ ਚਾਹੀਦਾ ਮੁੱਖ ਮੰਤਰੀ ਸਾਹਿਬ ਨੂੰ ਇਹ ਬਿਆਨ ਦੇਣ ਤੋਂ ਪਹਿਲਾਂ ਲੋਕਾਂ ਨੂੰ। ਜਿਹੜੇ ਉਹਨੂੰ ਕਹਿੰਦੇ ਤੰਗ ਨਾ ਕਰੋ, ਉਹ ਵੀ ਸਾਡੇ ਹੀ ਹੈ, ਸਾਡੇ ਚੋਂ ਹੀ ਹੈ। ਮੈਂ ਵੀ ਕੋਈ ਬਿਜ਼ਨਸ ਕਰਦਾ, ਤਾਂ ਕੁਝ ਸਮੇਂ ਤੋਂ ਮੈਂ ਘਰ 'ਚ ਆਪਣੇ ਕੰਮਾਂ, ਘਰੇਲੂ ਕੰਮਾਂ ਕਰਕੇ ਥੋੜ੍ਹਾ ਜਿਹਾ ਬਿਜੀ ਸੀ, ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਕਿ ਮੈਂ ਉਹਨਾਂ ਤੇ ਐਂਟੀ ਹੋ ਜਾਵਾਂ। ਜਿਹੜੇ ਲੋਕ ਲੜ ਰਹੇ ਹੈ ਮੈਂ ਉਹਨਾਂ ਤੇ ਐਂਟੀ ਤਾਂ ਨਹੀਂ ਹੋਊਂਗਾ। ਜੇ ਅੱਜ ਮਾਨ ਸਾਹਿਬ ਨੂੰ ਇਸ ਸਥਿਤੀ 'ਚ ਬਿਠਾ ਲਿਆ ਕਿਸੇ ਨੇ, ਸਾਡੇ ਲੋਕਾਂ ਨੇ ਬਿਠਾ ਲਿਆ। ਜਿਹੜੇ ਲੋਕ ਲੜ ਰਹੇ ਹੈ ਉਦੋਂ ਵੀ ਲੜ ਰਹੇ ਸੀ, ਮਾਨ ਸਾਹਿਬ ਕਹਿੰਦਾ ਸੀ ਇਹਨਾਂ ਦੀ ਗੱਲ ਸਭ ਤੋਂ ਪਹਿਲਾਂ ਸੁਣੀ ਜਾਵੇ। ਦੂਜੀ ਗੱਲ, ਮੈਂ ਆਪਣੇ ਆਗੂਆਂ ਦੀ ਵੀ ਗੱਲ ਕਰ ਲਵਾਂ।
ਜੇ ਅੱਜ ਮੈਂ ਕਹਾਂ ਮੁੱਖ ਮੰਤਰੀ ਸਾਹਿਬ ਸਾਨੂੰ MSP ਦੇ ਦੇਣਗੇ ਪੰਜਾਬ ਨੂੰ, ਜਾਂ ਜਿਵੇਂ ਉਹ 2 ਮਿੰਟ ਕਹਿੰਦੀ ਚੁਟਕੀਆਂ ਵਾਲੀ ਬੀਬੀ, ਤੇ ਮਾਨ ਸਾਹਿਬ ਦੀ ਵੀ ਡਿਬੇਟ ਤੁਸੀਂ ਕੱਢ ਕੇ ਦੇਖ ਲਓ, ਕਹਿੰਦਾ ਸੀ ਕਿ ਪੰਜਾਬ ਨੂੰ ਮੈਂ ਦਊਂਗਾ 23 ਫਸਲਾਂ ਤੇ MSP, ਕੁਰਸੀ ਛੱਡਣ। ਉਹ ਇਹ ਬਿਆਨ ਅਣਜਾਣਪੁਣ ਚ ਲੈ ਲਓ, ਭੋਲੇਪਨ ਚ ਕਹਿ ਲਓ, ਜਾਂ ਉਹ ਕੁਰਸੀ ਸਤਿਆਉਣ ਦੇ ਹੱਕ 'ਚ ਵੀ ਮੈਂ ਕੁਰਸੀ ਕਾਬਜ਼ ਹੋਣਾ ਇੱਕ ਵਾਰੀ, ਜਿਵੇਂ ਮਰਜ਼ੀ ਝੂਠ ਬੋਲਾਂ, ਜੋ ਮਰਜ਼ੀ ਗੱਪ ਮਾਰਾਂ, ਵੀ ਕੁਰਸੀ ਤੇ ਬੈਠਣਾ ਮੈਂ।
ਮਤਲਬ ਹੁਣ ਤੁਸੀਂ ਮਾਫ ਕਰਤਾ ਪੰਜਾਬ ਸਰਕਾਰ ਨੂੰ ਵੀ ਪੰਜਾਬ ਸਰਕਾਰ ਦਾ ਕੋਈ ਦੋਸ਼ ਨਹੀਂ?
ਨਹੀਂ, ਮੈਂ ਮਾਫ ਨਹੀਂ ਕਰਿਆ, ਮੈਂ ਉੱਥੇ ਤੱਕ ਨਹੀਂ ਗਿਆ, ਮੈਂ ਮਾਫ ਨਹੀਂ ਕਰਿਆ। ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਗੱਪਾਂ ਮਾਰ ਕੇ ਕੁਰਸੀ ਹਾਸਲ ਕਰਨੀ ਸੀ, ਉਹ ਅਗਲਾ ਕਰ ਗਿਆ, ਉੱਥੇ ਅਗਲਾ ਕਾਮਯਾਬ ਹੋ ਗਿਆ ਜੁਮਲੇ ਸੁਣਾ ਕੇ। ਜਿਵੇਂ ਕੈਪਟਨ ਸਾਹਿਬ ਇੱਕ ਵਾਰੀ ਆਏ ਸੀ, ਆੜ੍ਹਤੀਆਂ ਦੇ ਕਰਜ਼ੇ ਮਾਫ, ਫਲਾਣੇ ਮਾਫ, ਬੀਬੀਆਂ ਨੂੰ ਫਲਾਣਾ ਧਮਕਾਣਾ, ਐਵੇਂ ਹੀ ਉਸ ਦੀ ਨਕਲ ਕਰਕੇ ਅੱਜ ਇਹ ਕਾਬਜ਼ ਹੋ ਗਿਆ। ਪੰਜਾਬ ਨੂੰ ਕਿਸੇ ਟਾਈਮ ਹਿੰਦੁਸਤਾਨ ਦੀ ਸਰਕਾਰ ਪੁੱਛ ਕੇ ਕੋਈ ਕੰਮ ਕਰੇ ਕਰਦੀ ਸੀ। ਅੱਜ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਨੇ ਬਾਗਡੋਰ ਸੰਭਾਲੀ ਹੈ ਦਿੱਲੀ ਦਾ, ਉਹ RSS ਦਾ ਗੁਲਾਮ ਬਣਿਆ, ਅੱਜ ਪੰਜਾਬ ਕਿਸ ਸਥਾਨ ਤੇ ਖੜ ਗਿਆ। ਅੱਜ ਪੰਜਾਬ ਨੂੰ ਕੋਈ ਪੁੱਛਦਾ ਨਹੀਂ, ਅੱਜ ਪੰਜਾਬ ਦੀ ਕੋਈ ਹੈਸੀਅਤ ਨਹੀਂ। ਦੂਜੀ ਗੱਲ, ਸਾਡੇ ਜਿਹੜੇ ਆਗੂ ਸਾਡੇ ਹੀ ਹੈ, ਮੈਂ ਇਹਨਾਂ ਨੂੰ ਅੱਜ ਮੈਂ ਸਵੇਰ ਦਾ ਅੱਜ ਤੁਹਾਡੇ ਚੈਨਲ ਤੇ ਵੀ ਦੇਖਿਆ ਵੀ ਪੁਲਿਸ ਚੱਕਣ ਗਈ ਜੀ ਇਹਨਾਂ ਨੂੰ, ਪੁਲਿਸ ਨੇ ਨਾਕੇ ਲਾ ਲਏ ਜੀ, ਕਿਤੇ ਕੁਛ ਕਰ ਲਿਆ। ਮੈਂ ਇੱਕ ਮੇਰਾ ਇਹਨਾਂ ਨੂੰ ਵੀ ਸਵਾਲ ਸੀ, ਪਹਿਲਾਂ ਵੀ ਸੀ ਅੱਜ ਵੀ ਸੀ, ਵੀ ਭਾਈ ਜਦ ਅਸੀਂ ਤੁਹਾਡੇ ਪੈਰਾਂ 'ਚ ਆਪਣੀਆਂ ਪੱਗਾਂ ਤੱਕ ਰੱਖਣ ਨੂੰ ਤਿਆਰ ਹੋ ਗਏ ਸੀ ਵੀ ਭਾਈ ਉੱਠੋ ਨਾ, ਸਾਡੇ 5 ਨੌਜਵਾਨ ਲਖੀਮਪੁਰ ਖੀਰੀ ਮਾਰਤੇ, ਸਾਡੇ 4 ਨੌਜਵਾਨ ਜੇਲ੍ਹ 'ਚ ਬੈਠੇ ਐ, ਸਾਡੇ 700 ਦੇ ਕਰੀਬ ਵਿਚਾਰੇ ਊਂ ਮਾਰੇ ਗਏ, ਲੋਕਾਂ ਨੇ ਕਰਜ਼ੇ ਚੱਕ ਚੱਕ ਕੇ ਦਿੱਲੀ ਨੂੰ ਕੂਚ ਕੀਤਾ, ਲੋਕਾਂ ਨੇ ਲੰਗਰ ਲਾਏ, ਉਹਨਾਂ ਦੀ ਸੁਣ ਲਓ ਯਾਰ। ਅੱਜ ਇਹ ਕਿਹੜੇ ਹਾਲਾਤ ਮੁੱਖ ਮੰਤਰੀ ਤੇ MSP ਮੰਗਣ ਜਾ ਰਹੇ, ਇਹਨੇ ਦੇਣੀ? ਜਿਹੜੀ ਮੰਗ ਮੁੱਖ ਮੰਤਰੀ ਸਾਹਮਣੇ ਅੱਜ ਰੱਖ ਰਹੇ ਆ, ਉਹ ਤਾਂ ਅਸੀਂ ਜਦ ਮਰਜ਼ੀ ਕਿੱਟੀ 'ਚ ਗੂਠਾ ਦੇ ਕੇ ਮਨਾ ਲਾਂਗੇ ਮਾਨ ਸਾਹਿਬ ਨੂੰ। ਅੱਜ ਜਿਹੜੀ ਲੜਾਈ ਸਾਡੀ ਸੈਂਟਰ ਨਾਲ ਹੈ, ਅੱਜ ਦਿੱਲੀ RSS ਨਾਲ ਸਾਡੀ ਲੜਾਈ ਹੈ। ਪਹਿਲਾਂ ਉਹ ਮਸਲਾ ਤਾਂ ਹੱਲ ਕਰ ਲਓ ਤੁਸੀਂ, ਉਹ ਮੰਗਾਂ ਤਾਂ ਮਨਾ ਲਓ, ਉਹ ਪਰਿਵਾਰ ਨੂੰ ਨੌਕਰੀਆਂ ਦਵਾ ਲਓ ਜਿਨ੍ਹਾਂ ਦੇ ਲਖੀਮਪੁਰ ਖੀਰੀ ਪੁੱਤ ਮਰੇ, ਉਸ ਪਰਿਵਾਰ ਦਾ ਜਿਹੜੇ ਮੁੰਡੇ ਜੇਲ੍ਹਾਂ 'ਚ ਬੈਠੇ ਉਹਨਾਂ ਦੇ ਜਿਹੜੇ ਕੇਸ ਆ ਉਹ ਤਾਂ ਕੈਂਸਲ ਕਰਵਾ ਲਓ। ਅੱਜ ਤੁਸੀਂ ਕਿੱਧਰ ਨੂੰ ਤੁਰ ਪਏ? ਸਿਰਫ ਲੋਕਾਂ ਨੂੰ ਦਿਖਾਉਣ ਵਾਸਤੇ ਕਿ ਅਸੀਂ ਪੰਜਾਬ ਤੇ ਸੀ। ਇਹ ਕਾਮਰੇਡ ਲਾਣਾ ਕਦੇ ਪੰਜਾਬ ਦਾ ਨਹੀਂ ਹੋਇਆ। ਜਿੰਨਾ ਬੇੜਾ ਕਾਮਰੇਡਾਂ ਨੇ ਪੰਜਾਬ ਦਾ ਬਿਠਾ ਲਿਆ ਏ, ਇੰਨਾ ਕਿਸੇ ਨੇ ਨਹੀਂ ਬਿਠਾ ਲਿਆ।
ਫਿਰ ਲੋਕ ਕਹਿੰਦੇ ਵੀ ਇਹੀ ਫੁੱਟ ਦਾ ਤਾਂ ਸਰਕਾਰ ਫਾਇਦਾ ਚੱਕਦੀ ਆ, ਵੀ ਕਿਸਾਨ ਆਪਸ ਵਿੱਚ ਆਗੂ ਫਟੇ ਹੋਏ ਆ ਤੇ ਸਰਕਾਰ ਫਿਰ ਲਾਹਾ ਚੱਕਦੀ, ਸਰਕਾਰ ਆਪੇ ਤੁਹਾਨੂੰ ਬੇਰਾ ਬੱਟੇ ਕੋਈ ਨਹੀਂ ਪੁੱਛਦਾ ਫਿਰ ਕਿਸਾਨਾਂ ਨੂੰ, ਹੁਣ ਆਗੂਆਂ ਨੂੰ ਵੀ ਰੁਲਦੇ ਫਿਰਦੇ ਆ।
ਬਿਲਕੁਲ, ਮੈਂ ਤਾਂ ਆਪ ਕਿਹਾ ਵੀ ਉੱਥੇ ਸਾਡੇ ਹੀ ਆਗੂ ਗਲਤ ਹੈ, ਮੈਂ ਕਿਸੇ 'ਤੇ ਦੋਸ਼ ਨਹੀਂ ਦਿੱਤਾ, ਸਾਡੇ ਹੀ ਗਲਤ ਹੈ। ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਤਲੀ ਤੇ ਰੱਖੀ ਬੈਠਾ, ਹੁਣ ਇਹ ਕਹਿੰਦੇ ਮਰਨ ਵਰਤ ਸਾਡੇ ਹਿੱਸੇ 'ਚ ਨਹੀਂ ਆਉਂਦਾ। ਬਿਲਕੁਲ ਮੈਂ ਸਹਿਮਤ ਹਾਂ, ਅਸੀਂ ਵੀ ਜਵਾਬ ਦਿੱਤਾ ਵੀ ਸਾਡੇ ਹਿੱਸੇ 'ਚ ਮਰਨ ਵਰਤ ਨਹੀਂ ਆਉਂਦਾ, ਪਰ ਅੱਜ ਉਹ ਕਿਰਪਾਨਾਂ ਵਾਲੀ ਲੜਾਈ ਵੀ ਨਹੀਂ ਰਹੀ, ਹਥਿਆਰਾਂ ਵਾਲੀ ਲੜਾਈ ਵੀ ਨਹੀਂ ਰਹੀ, ਵਿਚਾਰਾਂ ਕਾ ਸਾਡੀ ਗੱਲ ਨਹੀਂ ਸੁਣਦੇ, ਜੇ ਅਸੀਂ ਵਿਚਾਰ ਰੱਖਦੇ ਉਹਨਾਂ ਦੇ ਮੂਹਰੇ ਉਹ ਸੁਣਦੇ ਨਹੀਂ। ਅੱਜ ਇੱਕ ਰਸਤਾ ਰਹਿ ਗਿਆ ਸਾਡੇ ਕੋਲ, ਮਰਨ ਵਰਤ।
ਵੀ ਜੇ ਅਸੀਂ ਪੰਜ ਸੱਤ ਮਰ ਜਾਵਾਂਗੇ, ਲੋਕਾਂ 'ਚ ਹਾਹਾਕਾਰ ਤਾਂ ਪਹੁੰਚੂਗੀ ਨਾ ਕਿ ਬੰਦੇ ਚਲੋ ਜੇ ਕਿਰਪਾਨਾਂ ਨਾਲ ਲੜਦੇ ਫਿਰ ਸਾਨੂੰ ਅੱਤਵਾਦੀ ਦੱਸਦੇ, ਇਹ ਹਥਿਆਰ ਚੱਕਦੇ ਤਾਂ ਅੱਤਵਾਦੀ ਦੱਸਦੇ, ਵੀ ਅਸੀਂ ਤਾਂ ਯਾਰ ਮਰਨ ਤੱਕ ਚਲੇ ਗਏ। ਪਰ ਮੈਂ ਆਪਣੇ ਲੀਡਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਇੱਧਰ ਵਾਲੇ ਫਿਰਦੇ ਚਾਹੇ ਉੱਧਰ ਵਾਲੇ ਆ, ਕਿ ਸਾਨੂੰ ਅੱਜ ਬੈਠ ਕੇ ਇਕੱਠੇ ਹੋ ਕੇ, ਵੈਸੇ ਤਾਂ ਇਕੱਠੇ ਨਹੀਂ ਹੋਣਾ, ਕਿਉਂਕਿ ਕਾਮਰੇਡ ਜਾਂ ਸਿੱਖਾਂ ਦੀ ਗੱਲ ਆਉਂਦੀ ਨਾ ਵੀ ਸਿੱਖਾਂ ਪਰ ਜ਼ੁਲਮ ਹੁੰਦਾ, ਇਹ ਕਦੇ ਬੋਲਦੇ ਨਹੀਂ। ਬੋਲੇ ਅੱਜ ਤੱਕ? 90 92 ਦਾ ਇਤਿਹਾਸ ਦੇਖ ਲਓ, ਇਹਨਾਂ ਤਾਂ ਆਪ ਮੁਖਬਰੀਆਂ ਕਰ ਕਰਕੇ ਸਾਡੇ ਪੁੱਤ ਮਰਵਾਤੇ। ਉਸ ਅੰਦੋਲਨ ਦੇ ਵਿੱਚ ਕਾਮਰੇਡਾਂ ਦੀਆਂ ਇਹ ਬਰਸੀਆਂ ਮਨਾਉਂਦੇ ਰਹੇ। ਅਸੀਂ ਉਹਦਾ ਵਿਰੋਧ ਵੀ ਕੀਤਾ ਦਿੱਲੀ ਅੰਦੋਲਨ 'ਚ ਵੀ ਭਾਈ ਸਾਡੇ ਤਾਂ ਪੁੱਤ ਮਰਵਾਤੇ ਇਹਨਾਂ ਨੇ, ਤੁਸੀਂ ਉਹਨਾਂ ਦੀਆਂ ਬਰਸੀਆਂ ਮਨਵਾ ਰਹੇ। ਉਹਦਾ ਹੈ ਕੋਈ ਨਾ ਕੋਈ ਜਵਾਬ? ਉਹ ਮੇਰੇ ਖਿਲਾਫ ਵੀ ਗਾਲਾਂ ਕੱਢੀ ਜਾਉਂਗੇ ਜੀ, ਫਲਾਣੇ ਦੇ ਖਿਲਾਫ ਗਾਲਾਂ ਕੱਢੀ ਜਾਉਂਗੇ, ਪਰ ਜਿਹੜੀ ਹੱਕ ਸੱਚ ਦੀ ਗੱਲ ਹੈ ਉਹ ਤਾਂ ਕਰੋ ਨਾ ਯਾਰ, ਉਹ ਤਾਂ ਤੁਹਾਨੂੰ ਕਰਨੀ ਪਊਗੀ। ਜਿਵੇਂ ਅੱਜ ਸਾਡੇ ਜਥੇਦਾਰ ਦਾ ਗਰਾਫ ਡਿੱਗਿਆ, ਦਿੱਲੀ ਹਕੂਮਤ ਜਥੇਦਾਰ ਸਾਡੇ ਅਕਾਲ ਤਖਤ ਸਾਹਿਬ ਦੇ ਨੂੰ ਪੁੱਛ ਕੇ ਗੱਲ ਕਰਦੀ ਸੀ ਵੀ ਜਥੇਦਾਰ ਜੀ ਆਪ ਕੰਮ ਕਰਨਾ ਇਹ ਠੀਕ ਹੈ ਗਲਤ ਹੈ। ਅੱਜ ਜਥੇਦਾਰ ਨੂੰ ਪੰਜਾਬ ਦਾ ਇੱਕ ਬੱਚਾ ਵੀ ਅਣਗੌਲਿਆ ਕਰ ਰਿਹਾ, ਕਿਉਂਕਿ ਬਾਦਲਾਂ ਨੇ ਜਥੇਦਾਰ ਦੀ ਜਿਹੜੀ ਪਦਵੀ ਸੀ ਉਹ ਖਤਮ ਕਰਤੀ। ਅੱਜ ਜਥੇਦਾਰ ਦੇ ਹਰ ਵਕਤ ਗਲ 'ਚ ਰੱਸਾ ਹੀ ਰਹਿੰਦਾ ਕਿ ਮੇਰੀ ਕੁਰਸੀ ਪਤਾ ਨਹੀਂ ਕਦੋਂ ਚਲੇ ਜਾਣੀ ਆ। ਮੈਂ ਹੁਣ ਭਾਈ ਰਘਵੀਰ ਸਿੰਘ ਦਾ ਵੀ ਬਿਆਨ ਸੁਣਦਾ, ਮੈਂ ਤਾਂ ਉਹਦੇ 'ਚ ਪਾਏ ਵੇ ਜੀ ਕੱਪੜੇ, ਵੀ ਯਾਰ ਕਮਾਲ ਹੋ ਗਈ, ਤੂੰ ਸਿਆਸਤਦਾਨ ਥੋੜ੍ਹੀ ਹੈ, ਤੂੰ ਹੁਕਮ ਕਰ ਸੁਖਬੀਰ ਸਿੰਘ ਬਾਦਲ ਵੀ ਦੋਸ਼ੀ ਹੈ, ਉਹਦੇ ਗਲ 'ਚ ਤਖਤੀ ਪਾ ਕੇ ਖੜਾ, ਤੂੰ ਦੋਸ਼ੀ ਹੈ, ਮੈਂ ਦੋਸ਼ੀ ਹਾਂ, ਮੈਨੂੰ ਕਹਿ ਵੀ ਇਹ ਦੋਸ਼ੀ ਹੈ। ਜਥੇਦਾਰ ਦੀ ਪਦਵੀ ਉਹ ਹੁੰਦੀ ਸੀ। ਜਦੋਂ ਸਾਡਾ ਅਕਾਲ ਤਖਤ ਸਾਹਿਬ ਦਿੱਲੀ ਦਾ ਅਧੀਨ ਹੋ ਗਿਆ, ਜਥੇਦਾਰ ਸਾਡੇ ਸਰਕਾਰੀ ਹੋ ਗਏ, ਸਾਡੀ ਪੁੱਛ ਕਿੱਥੇ ਹੋਣੀ ਸੀ? ਕਾਮਰੇਡ ਸਾਡੇ ਪਰ ਹਾਵੀ ਹੋ ਗਏ। ਦਿੱਲੀ ਅੰਦੋਲਨ ਵੀ ਤਾਂ ਇਹ ਸੀਗਾ। ਸਾਡੇ ਇੱਕ ਮੈਨੂੰ ਦਿਖਾਓ ਜਿੰਨੇ ਸਿੱਖ ਮੁੰਡਿਆਂ ਨੇ ਜਾ ਕੇ ਕੁਰਬਾਨੀਆਂ ਦਿੱਤੀਆਂ, ਇੱਕ ਇਹਨਾਂ ਨੇ ਦਿੱਤੀ ਕੋਈ ਨੇ? RSS ਹੋਵੇ ਆ ਹੈ ਕਾਮਰੇਡ ਹੋਣ, ਦਿੱਤੇ ਸਾਡੇ ਮੁੰਡਿਆਂ ਨੇ। ਅੱਜ ਵੀ ਸਾਡੇ ਮੁੰਡੇ ਮਰਨ ਨੂੰ ਤਿਆਰ ਹੈ, ਪਰ ਸਾਨੂੰ ਕੋਈ ਆਗੂ ਨਹੀਂ ਚੱਜ ਦਾ ਮਿਲ ਰਿਹਾ। ਆਗੂਆਂ ਦੀ ਤਲਾਸ਼ ਦੇ ਵਿੱਚ ਸਾਡੇ ਨੌਜਵਾਨ ਹੈ, ਆਗੂ ਦੀ ਤਲਾਸ਼ 'ਚ ਸਾਡੀ ਪੰਜਾਬ ਦੀ ਸਿਆਸਤ ਹੈ। ਆਗੂ ਜਿਸ ਦਿਨ ਸਾਨੂੰ ਵਧੀਆ ਮਿਲ ਗਿਆ, ਸਾਨੂੰ ਦਿੱਲੀ ਦੇ ਮੂਹਰੇ ਝੋਲਾ ਅੱਡਣਾ। ਅੱਜ ਭੀਖ ਮੰਗ ਰਹੇ ਅਸੀਂ ਦਿੱਲੀ ਤੋਂ, ਜਿਹੜੀ ਕਦੇ ਦਿੱਲੀ ਸਾਤੋਂ ਪੰਜਾਬ ਤੋਂ ਭੀਖ ਮੰਗਦੀ ਸੀ ਨਾ, ਅੱਜ ਉਲਟ ਹੋ ਗਿਆ। ਕਿਉਂ? ਜਥੇਦਾਰ ਸਾਡੇ ਸਰਕਾਰੀ ਹੋ ਗਏ, ਇਹ ਆਗੂ ਦਿੱਲੀ ਦੇ ਗੁਲਾਮ ਹੋ ਗਏ, ਇਹਨਾਂ ਨੂੰ ਤਾਂ ਪੈਸੇ ਚਾਹੀਦੇ।
ਫਿਰ ਹੁਣ ਤੁਸੀਂ ਤਾਂ ਬਈ ਧਰਨਾ ਜੀਵੀ ਬਣ ਕੇ ਰਹਿ ਗਏ ਨਾ, ਤੁਹਾਡੇ ਤੇ ਤਾਂ ਟੈਗ ਲੱਗ ਗਿਆ ਵੀ ਇਹ ਤਾਂ ਧਰਨਾ ਜੀਵੀ ਕੌਮ ਆ। ਜਦੋਂ ਦੇਖੋ ਮੁੱਖ ਮੰਤਰੀ ਸਾਹਿਬ ਨੇ ਵੀ ਪਹਿਲਾਂ ਕਿਹਾ ਸੀ ਇੱਕ ਵਾਰ ਕਿ ਇਹ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਬਹਿ ਕੇ ਧਰਨਾ ਲਾ ਦਿੰਦੇ ਆ, ਤੱਪੜ ਵਿਛਾਉਂਦੇ ਬਹਿ ਜਾਂਦੇ। ਤੇ ਹੁਣ ਤਾਂ ਫਿਰ ਇਹ ਸਾਬਤ ਹੁੰਦੀ ਜਾ ਰਹੀ ਗੱਲ, ਸਰਕਾਰ ਤਾਂ ਹੁਣ ਤੁਹਾਡੇ ਅਗੇਂਸਟ ਖੜ ਗਈ ਬਿਲਕੁਲ ਵੀ ਤੁਸੀਂ ਤਾਂ ਇਹ ਗਲਤ ਕੰਮ ਕਰ ਰਹੇ ਹੋ, ਤੇ ਤੁਹਾਡਾ ਧਰਨਾ ਲਾਉਣਾ ਤਾਂ ਹੁਣ ਜਿਹੜਾ ਆਉਣ ਵਾਲੇ ਸਮੇਂ 'ਚ ਮੁਸ਼ਕਲ ਹੈ।
ਨਹੀਂ ਦੇਖੋ, ਜਿਹੜੀ ਮਾਨ ਸਾਹਿਬ ਨੇ ਕਿਹਾ ਵੀ ਜਗ੍ਹਾ ਨਹੀਂ ਦੇਖਦੇ, ਮੈਂ ਮਾਨ ਸਾਹਿਬ ਨੂੰ ਅਸੀਂ ਪਹਿਲਾਂ ਵੀ ਸਵਾਲ ਕੀਤਾ ਤੁਹਾਡੇ ਚੈਨਲ ਤੇ ਹੋਰ ਥਾਂ ਵੀ, ਵੀ ਭਾਈ ਜਦੋਂ ਤੁਸੀਂ ਦਿੱਲੀ ਤੁਹਾਡਾ ਆਗੂ ਚੱਕਿਆ ਸੀ ਉਦੋਂ ਜਗ੍ਹਾ ਦੇਖ ਕੇ ਲਾਇਆ ਸੀ ਕਿ ਵਜ੍ਹਾ ਦੇਖ ਕੇ ਲਾਇਆ ਸੀ? ਪਹਿਲਾਂ ਮਾਨ ਸਾਹਿਬ ਪਰ ਸਵਾਲ ਇਹ ਉੱਠਦਾ, ਇਹਨਾਂ ਦੇ ਲੀਡਰਾਂ ਪਰ ਉੱਠਦਾ, ਕਿਵੇਂ ਚੀਕਾਂ ਮਾਰਦੇ ਦਿੱਲੀ ਨੂੰ ਗਏ।
ਆ ਦਿੱਲੀ ਦੇ ਲੋਕਾਂ ਨੇ, ਬੇਸ਼ੱਕ ਬੀਜੇਪੀ ਸਾਡੀ ਐਂਟੀ ਹੈ, ਇੱਕ ਦੁਸ਼ਮਣ ਜਮਾਤ ਹੈ ਸਾਡੀ ਬੀਜੇਪੀ, ਪਰ ਉਹ ਲੋਕਾਂ ਨੇ ਫੇਰ ਜਿਤਾਤੀ। ਜੇ ਇਹ ਚੰਗੇ ਕੰਮ ਕਰੇ ਵੀ ਹੁੰਦੇ ਇਹਨਾਂ ਨੇ, ਕਾਹਨੂੰ ਹਰਾਉਂਦੇ ਲੋਕ? ਔਰ ਆਉਂਦੇ ਥੋੜੇ ਚਿਰ ਮਾਨ ਸਾਹਿਬ ਦਾ ਵੀ ਨਤੀਜਾ ਤੁਹਾਡੇ ਸਾਹਮਣੇ ਆ ਜਾਣਾ। ਬੇਸ਼ੱਕ ਇਸ ਤੋਂ ਵੀ ਗੰਦਾ ਸਿਆਸਤਦਾਨ ਸਾਡੇ ਸਿਰ ਪਰ ਆ ਜਾਵੇ, ਪਰ ਇਹ ਨਹੀਂ ਜਿੱਤਦੇ।
ਨਸ਼ੇ ਖਿਲਾਫ ਮੁਹਿੰਮ ਚੱਲ ਰਹੀ ਹੈ, ਤੁਹਾਨੂੰ ਚੰਗੇ ਕੰਮ ਨਹੀਂ ਲੱਗਦੇ?
ਹਰ ਤੀਜੇ ਦਿਨ ਪਿੰਡ ਚੋਂ ਲਾਸ਼ ਜਾਂਦੀ ਹੈ, ਹਰ ਤੀਜੇ ਦਿਨ ਕਿਸੇ ਨਾ ਕਿਸੇ ਪਿੰਡ ਚੋਂ ਲਾਸ਼ ਉੱਠਦੀ ਹੈ ਮੁੰਡਿਆਂ ਦੀ। ਮੈਂ ਇਹ ਨਹੀਂ ਕਹਿੰਦਾ ਵੀ ਸਰਕਾਰ ਨੇ ਲਾਤੇ, ਪਰ ਸਰਕਾਰ ਦੀਆਂ ਗਲਤ ਨੀਤੀਆਂ, ਨਲਾਇਕੀਆਂ ਕਰਕੇ ਸਾਡੇ ਨੌਜਵਾਨ ਨਸ਼ੇ 'ਚ ਨੂੰ ਗਏ। ਕਿਉਂ?
ਤਸਕਰਾਂ ਦੇ ਘਰ ਢਾਹ ਤੇ ਹੁਣ ਢਾਹ ਤਾਂ ਰਹੇ, ਉਹ ਕਹਿੰਦੇ ਜਿੱਥੋਂ ਨਸ਼ਾ ਸਪਲਾਈ ਹੁੰਦਾ ਅਸੀਂ ਉਹੀ ਰਗੜ ਦੇਣੇ ਆ।
ਕਿੰਨਾ ਟਾਈਮ ਹੋ ਗਿਆ? 3 ਸਾਲ ਹੋ ਗਏ। ਇਹੀ ਸਟੈਪ ਆਉਂਦੇ ਹੀ ਚੱਕ ਹੋ ਜਾਂਦੇ। ਜਦੋਂ ਮਾਨ ਸਾਹਿਬ ਇਹ ਬਿਆਨ ਦੇ ਸਕਦਾ ਵੀ ਇੱਥੇ ਕੋਈ ਕਿਸਾਨ ਅੱਗ ਲਾਉਂਦਾ ਏ, SHO ਜ਼ਿੰਮੇਵਾਰ ਹੈ। ਜੇ ਇਹ ਬਿਆਨ ਦੇ ਦੇਵੇ ਵੀ ਜਿਸ ਜ਼ਿਲ੍ਹੇ ਦੇ ਵਿੱਚ ਕੋਈ ਨੌਜਵਾਨ ਦੀ ਡੈਥ ਹੁੰਦੀ, ਉੱਥੇ ਦਾ SSP, ਉਸ ਹਲਕੇ ਦਾ DSP, ਉਸ ਹਲਕੇ ਦਾ SHO ਦੀ ਮੈਂ ਨੌਕਰੀ ਖਾ ਜਾਊਂਗਾ, ਚਿੱਟਾ ਵਿਕ ਜੂ? ਨਹੀਂ ਵਿਕ ਸਕਦਾ। ਇੱਕ ਰੇਤੇ ਦੀ ਟਰਾਲੀ ਕੱਢ ਕੇ ਦਿਖਾ ਦੇ ਤੂੰ ਮੈਨੂੰ। ਆ ਸਾਡੇ ਨਦੀ ਹੈ ਪੰਜੋਲੇ, ਮੇਰਾ ਪਿੰਡ ਹੈ, ਉੱਥੇ ਤੇ ਭਰ ਕੇ ਨਾ ਰੇਤੇ ਦੀ ਟਰਾਲੀ ਰੋਪੜ ਨੂੰ ਲੈ ਕੇ ਚਲੇ ਜੀ, ਤੈਨੂੰ 35 ਪੁਲਿਸ ਵਾਲੇ ਟੱਕਰ ਜਾਣਗੇ। ਜਰੇ ਘੇਰ ਲੂੰਗੇ, ਰੋਕ ਰੋਕ ਰੋਕ, ਚਾਹੇ ਰਾਤ ਨੂੰ 12 ਵਜੇ ਤੁਰ ਪਈ। ਚਿੱਟਾ ਕਿਵੇਂ ਪਹੁੰਚ ਜਾਂਦਾ ਸਾਡੇ ਪਿੰਡ 'ਚ? ਪਤਾ ਨਹੀਂ ਇਹਨਾਂ ਨੂੰ, ਸਭ ਪਤਾ ਹੈ। ਜਦੋਂ ਕਿਸੇ ਮੰਤਰੀ ਨੇ ਲੰਘਣਾ ਹੁੰਦਾ, ਮਾਨ ਸਾਹਿਬ ਕਹਿੰਦੇ ਸੀ ਨਾ, ਮਾਨ ਸਾਹਿਬ ਦਾ ਬਿਆਨ ਹੈ ਵੀ ਭਾਈ ਜਿਹਨੂੰ ਡਰ ਲੱਗਦਾ ਪੋਲਟਰੀ ਫਾਰਮ ਪਾ ਲਓ। ਅੱਜ ਇਹਦੇ ਮਾਤਾ ਨੇ ਲੰਘਣਾ ਸੀ ਇੱਕ ਦਿਨ ਚੰਡੀਗੜ੍ਹ ਤੋਂ ਨਵਾਂ ਸ਼ਹਿਰ ਨੂੰ, ਮੈਂ ਰੰਗੀਲ ਪਰ ਖੜਾ, ਪੁਲਿਸ ਬਹੁਤ ਖੜੀ। ਮੈਂ ਉਹਨੂੰ ਕਿਹਾ, ਭਰਾਵਾ ਵੀ ਅਸੀਂ ਤਾਂ ਅੱਜ ਕੋਈ ਧਰਨਾ ਧੁਰਨਾ ਨਹੀਂ ਲਾਉਣਾ, ਵੀ ਅੱਜ ਇਹ ਕਹਿੰਦਾ ਉਹਨਾਂ ਦੀ ਮਾਤਾ ਲੰਘ ਰਹੀ ਭਗਵੰਤ ਮਾਨ ਦੀ। ਮੈਂ ਕਿਹਾ ਇੰਨੀ ਫੋਰਸ, ਫੇਰ ਹੁਣ ਮਾਤਾ ਨੂੰ ਵੀ ਪੋਲਟਰੀ ਫਾਰਮ ਪਾ ਦਿੰਦੇ ਭਾਈ, ਉਹ ਕਾਹਨੂੰ ਸੜਕਾਂ 'ਤੇ ਘੁੰਮਦੀ ਹੈ, ਆਪ ਵੀ ਪੋਲਟਰੀ ਫਾਰਮ ਪਾ ਕੇ ਬੈਠੇ। ਉਦੋਂ ਪੁਲਿਸ ਕਿੱਥੇ ਤੋਂ ਆ ਜਾਂਦੀ ਹੈ? ਜਦੋਂ ਕਿਸੇ ਗਰੀਬ ਗੱਲ ਧੱਕਾ ਹੁੰਦਾ ਹੈ ਜਾਂ ਕਿਸੇ ਦੀ ਮਾਤਾ ਨੂੰ ਕੋਈ ਕੁੱਟਮਾਰ ਕਰ ਦਿੰਦਾ, ਉਸ ਟਾਈਮ ਥਾਣੇ 'ਚ ਪੁਲਿਸ ਨਹੀਂ ਲੱਭਦੀ, ਕਿਉਂਕਿ ਪੁਲਿਸ ਇਹਨਾਂ ਨੇ ਆਪਣੇ ਵਾਸਤੇ ਰੱਖੀ ਹੋਈ ਹੈ, ਆਪਣੀ ਰਾਖੀ ਵਾਸਤੇ, ਆਮ ਜਨਤਾ ਵਾਸਤੇ ਫੋਰਸ ਨਹੀਂ ਹੈਗੀ। ਤੁਸੀਂ ਚੌਂਕੀਆਂ ਜਾ ਕੇ ਦੇਖ ਲਓ, ਇੱਕ ਮੁਲਾਜ਼ਮ ਬੈਠਾ ਹੋਊਗਾ, ਇਹਨਾਂ ਦੇ ਘਰ ਦੇ ਆਲੇ ਦੁਆਲੇ 35 ਖੜੇ ਹੋਣਗੇ।
ਫਿਰ ਉਹ ਕਹਿੰਦੇ ਨੇ ਵੀ ਧਰਨੇ ਲਾਉਣੇ ਯਾਰ ਗਲਤ ਆ। ਹੁਣ ਪਿੱਛੇ ਜੇ ਹਰਜੋਤ ਬੈਂਸ ਹੋਰਾਂ ਨੂੰ ਘੇਰ ਕੇ ਖੜ ਗਈਆਂ ਅਧਿਆਪਕਾਂ, ਜਿਹੜੇ ਧਰਨਾਕਾਰੀ ਸੀਗੇ, ਜਿਹੜੇ ਪ੍ਰਦਰਸ਼ਨਕਾਰੀ ਸੀ, ਉਹ ਕਹਿੰਦੇ ਇਹ ਕੋਈ ਗੱਲ ਥੋੜ੍ਹੇ ਹੁੰਦੀ ਹੈ, ਤੁਸੀਂ ਰਾਹ ਰੋਕ ਕੇ ਖੜ ਗਏ। ਵੀ ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ, ਰਾਹਾਂ 'ਚ ਰੋਕ ਰੋਕ ਕੇ ਖੜਨਾ, ਇਸ ਤਰ੍ਹਾਂ ਧਰਨੇ ਪ੍ਰਦਰਸ਼ਨ ਕਰਨੇ। ਮੰਤਰੀ ਵੀ ਕਹਿ ਰਹੇ, ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਆ, ਸਰਕਾਰ ਤਾਂ ਸਾਰੀ ਇਸੇ ਗੱਲ ਦੇ ਉੱਤੇ ਆ ਗਈ ਨਾ ਵੀ ਧਰਨੇ ਲਾਉਣੇ ਗਲਤ ਆ।
ਦੇਖੋ, ਪਹਿਲਾਂ ਤਾਂ ਮੈਂ ਇਹ ਪੁੱਛਣਾ ਚਾਹੁੰਦਾ ਇਹਨਾਂ ਸਰਕਾਰਾਂ ਨੂੰ ਵੀ ਤੁਸੀਂ ਧਰਨਾ ਦਿੱਲੀ ਦੇ ਵਿੱਚ ਲਾਇਆ ਸੀ, ਜਿੱਥੋਂ ਤੋਂ ਇਹਨਾਂ ਦਾ ਆਕਾ ਕੇਜਰੀਵਾਲ ਦੁਨੀਆ ਦੇ ਨਜ਼ਰ 'ਚ ਆਇਆ, ਉਹ ਧਰਨਾ ਨਹੀਂ ਸੀ? ਉਹ ਧਰਨਾ ਹੀ ਸੀ। ਕਹਿੰਦੇ ਅਸੀਂ ਬਦਲਾਅ ਕਰਾਂਗੇ। ਹੁਣ ਮਾਸਟਰਾਂ ਨਾਲ ਇਹਨਾਂ ਨੇ ਵਾਅਦਾ ਕੀਤਾ ਹੋਇਆ ਵੀ ਅਸੀਂ ਤੁਹਾਨੂੰ ਪੱਕੇ ਕਰਾਂਗੇ, ਕਿਉਂ ਨਹੀਂ ਕਰਦੇ ਬਈ?
ਪੱਕੇ ਕਰਨ ਉਹਨਾਂ ਨੂੰ। ਅੱਜ ਇਹ ਕਹਿੰਦੇ ਸੀ ਅਸੀਂ ਇੰਨੀ ਭਰਤੀ ਕਰਾਂਗੇ। ਅੱਜ ਇੱਥੇ ਤੁਸੀਂ ਮੇਰੇ ਦਫ਼ਤਰ ਚਲੇ ਜਾਓ, ਨੇੜੇ ਹੈ ਸਾਡਾ ਜਿਹੜਾ ਬਿਜਲੀ ਦਫ਼ਤਰ ਹੈ, ਉੱਥੇ ਲਾਈਨਮੈਨ ਲੱਭ ਕੇ ਦਿਖਾਇਓ। ਅਸੀਂ ਖੁਦ ਰਾਤਾਂ ਨੂੰ ਜਾਂ ਲਾਈਟਾਂ ਹੁਣ 10 ਦਿਨ ਨੂੰ ਖਰਾਬ ਹੋਣ ਲੱਗ ਜਾਣੀਆਂ, ਪੌੜੀਆਂ ਲੈ ਲੈ ਕੇ ਨਾਲ ਇਹਨਾਂ ਦੇ ਲਾਈਨਮੈਨ ਦੇ ਇੱਕ ਲਾਈਨਮੈਨ ਹੁੰਦਾ, ਅਸੀਂ ਸਾਡੇ ਮੇਰੇ ਪਿੰਡ ਦੇ ਮੁੰਡੇ ਹੁੰਦੇ ਨੌਜਵਾਨ, ਅਸੀਂ ਰਾਤਾਂ ਨੂੰ ਪੌੜੀਆਂ ਲੈ ਲੈ ਕੇ ਤਾਰਾਂ ਠੀਕ ਕਰਵਾਉਂਦੇ ਉਹਨਾਂ ਦੇ ਨਾਲ। ਕਿਉਂ ਨਹੀਂ ਭਰਤੀ ਕਰਦਾ ਵੀ ਲਾਈਨਮੈਨਾਂ ਦੀ? ਅਸੀਂ 20 ਵਾਰ ਲਿਖ ਕੇ ਦੇ ਆਏ ਐਕਸੀਅਨ ਸਾਹਿਬ ਨੂੰ ਵੀ ਭਾਈ ਦੀ ਭਰਤੀ ਕਰੋ, ਸਾਡੇ ਲਾਈਨਮੈਨ ਨਹੀਂ ਹੈਗੇ। 60 ਪਿੰਡਾਂ 'ਚ ਇੱਕ ਦੋ ਲਾਈਨਮੈਨ ਹੈ, ਦੱਸੋ ਜੀ ਕਿੱਥੇ ਕਿੱਥੇ ਜਾਣਗੇ ਉਹ?
ਉਹ ਕਹਿੰਦੇ ਪਿਛਲੀ ਸਰਕਾਰਾਂ ਦੇ ਕੰਡੇ ਬੀਜੇ ਹੋਏ ਅਸੀਂ ਤਾਂ ਚੁਗ ਰਹੇ ਹਾਂ।
ਉਹ ਬਾਬਾ ਹੁਣ ਤਾਂ ਤੁਹਾਨੂੰ 3 ਸਾਲ ਹੋ ਗਏ ਯਾਰ, ਉਹ ਭਰਤੀ ਉਹ ਕਰਨੇ ਨੂੰ ਕਹਿੰਦੇ, ਤੁਸੀਂ ਕਹਿੰਦੇ ਅਸੀਂ ਬੋਰਡ ਲਾਤੇ ਏਡੇ ਏਡੇ, ਮਾਨ ਸਾਹਿਬ ਕਹਿੰਦਾ ਬੋਰਡ ਲਾਤੇ ਜੀ ਕਰੋੜਾਂ ਰੁਪਏ ਦੇ, ਹੁਣ ਇਹ ਲਾ ਰਿਹਾ। ਸਰਕਾਰ ਜਿਹੜੀ ਅੱਜ ਆਊਗੀ, ਅੱਜ ਸਵਾਲ ਉਸ ਨੂੰ ਹੋਣਾ। ਜਦ ਤੁਸੀਂ ਸੱਤਾ 'ਚ ਹੈ ਨਾ, ਅੱਜ ਤੂੰ ਪੱਤਰਕਾਰ ਹੈ, ਤੂੰ ਸਵਾਲ ਮੈਨੂੰ ਹੀ ਕਰੂੰਗਾ ਨਾ, ਮੈਂ ਤੈਨੂੰ ਸਵਾਲ ਥੋੜ੍ਹੀ ਕਰੂੰਗਾ। ਅੱਜ ਇਹ ਸੱਤਾ 'ਚ ਸਵਾਲ ਤਾਂ ਇਹਨਾਂ ਨੂੰ ਕਰੂੰਗਾ, ਹੁਣ ਤਕਲੀਫ ਲੱਗਦੀ। ਜਦ ਤਾਂ ਇਹੀ ਕਹਿੰਦਾ ਸੀ ਆਉਂਦੇ ਨੂੰ ਸਵਾਲ ਕਰੋ ਜੀ ਪਿੰਡਾਂ ਨੂੰ, ਸਿਖਾਏ ਕਿਹਨੇ? ਮਾਨ ਸਾਹਿਬ ਨੇ ਵੀ ਜਦੋਂ ਤੁਹਾਡੇ ਪਿੰਡ MLA ਆਉਂਦਾ ਉਹਨੂੰ ਸਵਾਲ ਕਰੋ। ਅਸੀਂ ਜਦ ਸਵਾਲ ਕਰਨ ਜਾਂਦੇ, ਜਿਹੜੇ ਨੇ ਤੇ ਪਿੱਛੇ ਘੜਾਮ ਚੌਧਰੀ ਹੁੰਦੀਆਂ ਜਿਹੜੀਆਂ ਭੇਡਾਂ ਕਹਿੰਦੇ ਨੇ, ਉਹ ਸਾਨੂੰ ਪਿੱਛੇ ਉਹ ਨਹੀਂ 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 ਸਵਾਲ ਨਹੀਂ ਕਰਨਾ ਜੀ, ਗੱਲ ਨਹੀਂ, ਗੱਲ ਸੁਣੋ ਜੀ, ਗੱਲ ਸੁਣੋ। ਉਹ ਮਹਾ ਗੱਲੇ ਪੁੱਛਣਾ ਹੈ ਭਾਈ ਵੀ ਦੱਸੋ ਸਾਡੀ ਆਹ ਸੜਕ ਹੈ ਇੱਕ, ਮੈਂ ਤੁਹਾਨੂੰ ਦਿਖਾਊਂਗਾ। MLA ਸਾਹਿਬ ਹੈ ਸਾਡੇ ਚੱਡਾ, ਸਤਿਕਾਰਯੋਗ ਹੈ, 3 ਵਾਰ ਅਲਾਉਂਸ ਕਰ ਗਏ। ਪਹਿਲਾਂ ਸਾਡੇ ਪਿੰਡ ਨੂੰ ਨੌਜਵਾਨਾਂ ਨੇ ਟੂਰਨਾਮੈਂਟ ਕਰਾਇਆ, ਉੱਥੇ ਕਹਿੰਦਾ ਵੀ 4 ਮਹੀਨੇ ਸੜਕ ਬਣ ਜੂਗੀ, ਆਉਂਦੇ ਸਾਲ ਫੇਰ 4 ਮਹੀਨੇ ਕਹਿ ਗਏ। ਪਤਾ ਨਹੀਂ ਤਾਂ ਵੀ ਉਹ ਮਹੀਨਾ ਸਾਲ ਜਿਹੜਾ ਉਹ 4 ਮਹੀਨੇ ਦਾ ਹੈ ਇਹਨਾਂ ਦੀ ਸਰਕਾਰ 'ਚ, ਇਹ ਹੁਣ ਰੱਬ ਜਾਣਦਾ ਵੀ 12 ਮਹੀਨੇ ਦਾ ਨਹੀਂ ਹੈਗਾ, 4 ਮਹੀਨੇ ਦਾ ਮਹੀਨਾ ਹੈ, ਸੌਰੀ ਸਾਲ ਹੈ, ਵੀ 4 ਮਹੀਨੇ ਦਾ ਇੱਕ ਸਾਲ ਹੈ। ਉਰੇ ਆ ਕੇ ਲਾਸ ਕਰ ਗਏ ਜੀ, ਦੁਬਾਰਾ ਫੇਰ ਆਏ, ਫੇਰ 4 ਮਹੀਨੇ ਦਾ ਟਾਈਮ ਦੇ ਦਿਓ। ਆਹ ਪਿੱਛੇ ਭਵਾਨੀ ਦਾ ਟੂਰਨਾਮੈਂਟ ਹੋਇਆ, ਕਹਿੰਦਾ 4 ਮਹੀਨੇ ਦਾ ਟਾਈਮ ਦੇ ਦਿਓ। ਟਾਈਮ ਲੰਘ ਗਿਆ 3 ਸਾਲ, ਪਰ ਉਹ 4 ਮਹੀਨੇ ਦੇ ਪੁੱਤ 4 ਮਹੀਨੇ ਤੋਂ ਉੱਪਰ ਟੱਪਦੇ ਹੀ ਨਹੀਂ। ਹੁਣ ਅਸੀਂ ਦੇਖਦੇ ਹਾਂ ਕਿਤੇ ਤੁਹਾਨੂੰ ਵੀ ਬੁਲਾਵਾਂਗੇ, ਰੋਡ ਦਿਖਾਵਾਂਗੇ, ਸ਼ਾਇਦ ਸਾਨੂੰ ਜਾਮ ਲਾਉਣਾ ਪਵੇ, ਵੀ ਕਿਉਂਕਿ ਫੇਰ ਸਾਨੂੰ ਕਹਿੰਦੇ ਨੇ ਤੁਸੀਂ ਜਾਮ ਲਾਉਂਦੇ। ਯਾਰ ਕਿਉਂ ਨਾ ਲਾਏ, ਅਸੀਂ ਟੈਕਸੀ ਨਹੀਂ ਦਿੰਦੇ, ਸਾਡੀਆਂ ਗੱਡੀਆਂ ਲੋਕਾਂ ਨੇ ਟੁੱਟਦੀਆਂ, ਮੋਟਰਸਾਈਕਲ ਟੁੱਟ ਗਏ। ਇੱਕ ਮਾਤਾ ਗਿਰ ਗਈ ਉਦੋਂ, ਉਹਦੇ ਗੋਡੇ ਛਿੱਲ ਹੋ ਗਏ, ਟੋਏ 'ਚ ਗਿਰ ਗਈ ਪਿੱਛੇ ਦੇ ਮੋਟਰਸਾਈਕਲ ਪਰ ਤੇ। ਜਾਂ ਤੁਹਾਨੂੰ ਅਸੀਂ ਟੈਕਸ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਤੁਸੀਂ ਸਾਨੂੰ ਸਿਖਾਇਆ ਏ, ਫਿਰ ਜਾਮ ਨਹੀਂ ਲਾਉਂਗੇ, ਫਿਰ ਵਿਹਲੇ ਨਹੀਂ, ਸਾਨੂੰ ਜੋ ਮਰਜ਼ੀ ਕਹਿਣ, ਸਾਡੇ ਜੁੱਤੀਆਂ ਮਾਰਨ ਚਾਹੇ, ਫਿਰ ਸਾਡੇ ਕੋਲ ਧਰਨਾ ਹੀ ਹੱਲ ਰਹਿ ਜਾਂਦਾ।
ਬਿਲਕੁਲ, ਸੋ ਧਰਨੇ ਦੇ ਉੱਤੇ ਹੀ ਸਵਾਲ ਖੜੇ ਹੋਏ ਆ। ਮੁੱਖ ਮੰਤਰੀ ਸਾਹਿਬ ਨੇ ਸਤਿਕਾਰਯੋਗ ਕਿਸਾਨ ਲੀਡਰ ਕਹਿ ਕੇ ਲਿਖਿਆ, ਭਾਈ ਧਰਨੇ ਨਾ ਲਾਓ, ਬਾਕੀ ਵਰਗ ਦੇ ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ। ਪਰ ਉਲਟੇ ਸਵਾਲ ਸਰਕਾਰ ਦੇ ਅੱਗੇ ਵੀ ਧਰਨਿਆਂ ਨੂੰ ਲੈ ਕੇ ਹੀ ਆ ਵੀ ਭਾਈ ਤੁਸੀਂ ਧਰਨਿਆਂ ਚੋਂ ਨਿਕਲੇ ਹੋ, ਤੁਹਾਡੀ ਪਾਰਟੀ ਧਰਨਿਆਂ ਚੋਂ ਨਿਕਲੀ ਹੈ, ਤੁਸੀਂ ਵੀ ਧਰਨੇ ਲਾ ਲਾ ਕੇ ਹੀ ਇੱਥੇ ਤੱਕ ਪਹੁੰਚੇ ਹੋ, ਅੱਜ ਸਾਨੂੰ ਸਿਖਾ ਰਹੇ ਹੋ ਕਿ ਧਰਨਾ ਨਹੀਂ ਲਾਉਣਾ ਚਾਹੀਦਾ। ਕਿਸਾਨ ਇਸ ਦੇ ਉੱਤੇ ਉਂਗਲ ਖੜੀ ਕਰ ਰਿਹਾ, ਪਰ ਕਿਸਾਨਾਂ ਵੱਲੋਂ ਪ੍ਰੋਗਰਾਮ ਅੱਗੇ ਦਾ ਦਿੱਤਾ ਗਿਆ। ਉਸ ਪ੍ਰੋਗਰਾਮ ਦੇ ਵਿੱਚ ਹੋਵੇਗਾ ਕਿ ਪੁਲਿਸ ਕਿਸ ਤਰ੍ਹਾਂ ਕਿਸਾਨਾਂ ਨੂੰ ਟੈਕਲ ਕਰੇਗੀ, ਕਿਸਾਨ ਅੱਗੇ ਜਾਣਗੇ ਜਾਂ ਨਹੀਂ ਜਾਣਗੇ, ਮਾਹੌਲ ਕੀ ਬਣਦਾ ਹੈ। ਇਹ ਜੋ ਕਿਸਾਨਾਂ ਤੇ ਸਰਕਾਰ ਦੇ ਵਿਚਕਾਰ ਨਵਾਂ ਮਾਹੌਲ ਬਣ ਚੁੱਕਿਆ ਹੈ, ਤਣਾਅ ਵੱਧ ਰਿਹਾ ਹੈ, ਉਹ ਕਿੱਥੇ ਤੱਕ ਜਾਏਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਵੇਗਾ ਕੀ, ਬਣੇਗਾ ਕੀ, ਸਰਕਾਰ ਦਾ ਵੀ ਸਮਾਂ ਥੋੜਾ ਰਹਿ ਚੁੱਕਿਆ, ਸੋ ਉਹ ਸਾਰੇ ਦੇ ਉੱਤੇ ਕੀ ਪ੍ਰਭਾਵ ਪੈਂਦਾ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਤੇ ਨਾਲ ਸਤਨਾਮ ਸਿੰਘ, punjabi lok channel.